ਸਾਰਿਆਂ ਨੂੰ ਵਧਾਈ ਦਿਆਂਗੀ ਕਿ ਸਾਡੀ ਗਲੀ ਦੇ ਸੁਣੀ ਗਈ ਅੱਜ। ਅੱਜ ਸੁਣੀ ਗਈ ਹੈ। ਅਸੀਂ ਬਹੁਤ ਜ਼ਿਆਦਾ ਸਫ਼ਰ ਕੀਤਾ ਇੱਥੇ ਗਲੀ ਦੇ ਵਿੱਚ ਔਰ ਇਸ ਗਲੀ ਕਰਕੇ ਸਾਡੇ ਘਰ, ਇਹ ਗਲੀ ਦੇ ਵਿੱਚ ਇੰਨੀਆਂ ਲੜਾਈਆਂ ਹੋ ਚੁੱਕੀਆਂ ਨਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਕਲੇਸ਼ ਰਿਹਾ ਗਲੀ ਕਰਕੇ ਹੀ।
ਸੋ ਅੱਜ
ਰਹਿੰਦੇ ਆ ਜੀ, ਇਹ ਗਲੀ ਨਹੀਂ ਸੀ ਬਣੀ। ਅੱਜ Sherry kalsi ਜੀ ਆਏ ਨੇ, ਇਹਨਾਂ ਦੇ ਮਿਹਰਬਾਨੀ ਦੇ ਨਾਲ ਜਿਹੜੀ ਇਹ ਗਲੀ ਬਣਨ ਜਾ ਰਹੀ ਹੈ ਜੀ। ਬਹੁਤ ਹੀ ਧੰਨਵਾਦੀ ਹਾਂ ਜੀ ਇਹਨਾਂ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਕਿੰਨੀ ਦੇਰ ਤੋਂ ਇਹ ਗਲੀ ਵੱਲ ਧਿਆਨ?
14 ਸਾਲ ਤੋਂ ਮੈਂ ਰਹਿ ਰਿਹਾ ਜੀ, ਮਤਲਬ ਉਦੋਂ ਤੋਂ ਨਹੀਂ ਬਣੀ ਇਹ ਗਲੀ।
ਹੁਣ ਕਿੱਦਾਂ ਲੱਗਦਾ ਪਿਆ ਤੁਹਾਨੂੰ?
ਹੁਣ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਤੇ ਐਂ ਲੱਗਦਾ ਵੀ ਜਿੱਦਾਂ ਸਵਰਗ ਚ ਆ ਜਾਣਾ ਵਾ ਜੀ ਜਦੋਂ ਗਲੀ ਬਣ ਗਈ। ਬਹੁਤ।
ਮੁਹੱਲਾ ਮਨਾਸੀ ਦੱਸਦੇ ਨੇ ਵੀ 14-15 ਸਾਲ ਤੋਂ ਗਲੀ ਨਹੀਂ ਬਣੀ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਤੁਹਾਡੇ ਸਾਹਮਣੇ ਹੈ ਜੀ। ਜੋ ਬਟਾਲੇ ਦੇ ਲੋਕਾਂ ਨੇ ਡਿਊਟੀ ਲਾਈ ਹੈ, ਰਾਤ ਦਿਨ ਮਿਹਨਤ ਕਰ ਰਹੇ ਹਾਂ, ਆਪਾਂ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਡਿਊਟੀ ਹੈ ਉਹ ਨਿਭਾ ਰਹੇ ਹਾਂ। ਸੋ ਸਟੈਪ ਬਾय ਸਟੈਪ ਜਿੱਥੇ ਜਿੱਥੇ ਹਲੇ ਕੰਮ ਪੈਂਡਿੰਗ ਰਹਿੰਦੇ ਵੀ ਆ, ਉਹਨਾਂ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਤੇ ਵੀ ਕੰਮ ਜਿਹੜਾ ਕੀਤਾ ਜਾਊਗਾ।
ਅੱਜ ਕਿੰਨੀਆਂ ਗਲੀਆਂ ਦਾ ਉਦਘਾਟਨ ਕੀਤਾ ਜਾ ਰਿਹਾ?
ਅੱਜ ਤਕਰੀਬਨ, ਕਿਉਂਕਿ ਕੋਸ਼ਿਸ਼ ਤੇ ਇਹੋ ਹੀ ਹੈ, ਅੱਜ 8-9 ਦੇ ਉਦਘਾਟਨ ਹੈ ਹੀ ਨੇ।
ਜੀ।
ਠੀਕ ਹੈ ਜੀ, ਸੋ ਕਰਦੇ ਹਾਂ ਬਹੁਤ, ਠੀਕ ਹੈ।
ਸੋ ਨੇਤਾ ਜੀ, ਇੱਕ ਰਾਤ ਐਸਡੀਐਮ ਵਾਲੀ ਜਿਹੜੀ ਇੱਕ ਗੱਲਬਾਤ ਹੋਈ, ਉਹਦੇ ਬਾਰੇ ਥੋੜੀ ਜਾਣਕਾਰੀ।
ਦੇਖੋ, ਮੈਂ ਕਾਨੂੰਨ ਆਪਣਾ ਕੰਮ ਕਰ ਰਿਹਾ ਵਾ, ਜੋ ਵੀ ਜਿਹੜਾ ਕੋਈ ਗਲਤ ਕਰਦਾ ਜਾਂ ਉਹਦੇ ਉੱਤੇ ਕਾਨੂੰਨ ਜਿਹੜਾ ਬੈਠਾ ਹੈ, ਠੀਕ ਹੈ।
ਦੇਖਦੇ ਉਹਨਾਂ ਦੇ ਕੰਮਾਂ
ਬਹੁਤ ਜੀ, ਵਿਧਾਇਕ ਕਲਸੀ ਸਾਹਿਬ ਵਿਕਾਸ ਦੀਆਂ ਹਨੇਰੀਆਂ ਲਿਆ ਰਹੇ ਨੇ। ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ, ਹਰ ਪੱਖੋਂ ਹੀ ਵਿਕਾਸ ਜਿਹੜਾ ਬੱਲੇ ਬੱਲੇ ਹੋ ਰਿਹਾ। ਅੱਜ ਇਹਨਾਂ ਨੇ ਗੋਬਿੰਦਗੜ੍ਹ ਗਲੀ ਦਾ ਨੀਂਹ ਪੱਥਰ ਰੱਖਿਆ, ਜਿਹੜੀ ਕਈ ਚਿਰਾਂ ਤੋਂ ਗਲੀ ਜਿਹੜੀ ਉੱਦਾਂ ਹੀ ਪਈ ਸੀ, ਤੇ ਇਹਨਾਂ ਦੀ ਆਮਦ ਨਾਲ ਜਿਹੜਾ ਇਹ ਨਹੀਂ, ਤਕਰੀਬਨ ਸ਼ਹਿਰ ਦੀਆਂ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਬਣਾਤੀਆਂ ਗਈਆਂ, ਲਾਈਟਾਂ ਦਾ ਪ੍ਰਬੰਧ ਕਰ ਦਿੱਤਾ ਗਿਆ, ਪਿੰਡਾਂ ਦੇ ਵਿੱਚ ਸੜਕਾਂ ਪੱਕੀਆਂ ਬਣਾਈਆਂ ਗਈਆਂ ਨੇ, ਹੈਲਥ ਵਾਸਤੇ ਕਲੀਨਿਕ ਖੋਲ੍ਹੇ ਗਏ ਨੇ, ਸਕੂਲਾਂ ਦੇ ਖੁਦ ਆਪ ਜਾ ਕੇ ਇਹਨਾਂ ਨੇ ਬਿਲਡਿੰਗਾਂ ਦਾ ਵਿਕਾਸ ਕੀਤਾ। ਵਿਕਾਸ ਦੀਆਂ ਹਨੇਰੀਆਂ ਐਮਐਲਏ ਸਾਹਿਬ ਨੇ ਲਿਆਤੀਆਂ ਔਰ ਇਹ ਤੋਂ ਪਹਿਲਾਂ ਕੋਈ ਇਹੋ ਜਿਹਾ ਨਹੀਂ ਐਮਐਲਏ ਜਿਹੜਾ ਲੋਕਾਂ ਦੇ ਵਿੱਚ ਆਮ ਵਿਚਰਦਾ ਸੀ। ਇਹ ਲੋਕਾਂ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਵਿਚਰਦੇ ਨੇ, ਹਰ ਇੱਕ ਨੂੰ ਮਿਲ ਕੇ ਉਹਨਾਂ ਦੀ ਹਰ ਤਰ੍ਹਾਂ ਦੀ ਮੁਸ਼ਕਲ ਹੱਲ ਕਰਦੇ ਨੇ। ਅਸੀਂ ਕਹਿੰਦੇ ਹਾਂ ਕਿ ਇਹ ਸਰਕਾਰ ਫੇਰ ਰਿਪੀਟ ਹੋਵੇ ਤੇ ਸਾਡਾ ਜਿਹੜਾ ਪੰਜਾਬ ਹੈ ਤਰੱਕੀਆਂ ਦੀਆਂ ਬੁਲੰਦੀਆਂ ਨੂੰ ਛੂਹੇਗਾ।
ਨੂੰ। ਅੱਜ ਇਹ ਗਲੀ ਦਾ ਉਦਘਾਟਨ ਹੋਇਆ ਵਾ, ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹ ਗਲੀ ਨਹੀਂ ਬਣੀ, ਕੀ ਕਹਿਣਾ ਚਾਹੁੰਦੇ ਹੋ ਵਿਧਾਇਕ ਕਲਸੀ ਬਾਰੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਤਾਂ ਅੱਜ ਸਾਰਿਆਂ ਨੂੰ ਵਧਾਈ ਦਿਆਂਗੀ ਕਿ ਸਾਡੀ ਗਲੀ ਦੇ ਸੁਣੀ ਗਈ ਅੱਜ। ਅੱਜ ਸੁਣੀ ਗਈ ਹੈ। ਅਸੀਂ ਬਹੁਤ ਜ਼ਿਆਦਾ ਸਫ਼ਰ ਕੀਤਾ ਇੱਥੇ ਗਲੀ ਦੇ ਵਿੱਚ ਔਰ ਇਸ ਗਲੀ ਕਰਕੇ ਸਾਡੇ ਘਰ, ਇਹ ਗਲੀ ਦੇ ਵਿੱਚ ਇੰਨੀਆਂ ਲੜਾਈਆਂ ਹੋ ਚੁੱਕੀਆਂ ਨਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਕਲੇਸ਼ ਰਿਹਾ ਗਲੀ ਕਰਕੇ ਹੀ।
ਸੋ ਅੱਜ ਐਮਐਲਏ
ਉਹ ਅਸੀਂ ਉਸ ਚੀਜ਼ ਨੂੰ ਅਸੀਂ ਇੱਥੇ ਆ ਕੇ ਇੰਨਾ ਕੁ ਬਰਦਾਸ਼ਤ ਕੀਤਾ ਨਾ ਜਿਹਦਾ ਕੋਈ ਹਿਸਾਬ।
ਸੋ
ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਕਲਸੀ ਸਾਹਿਬ ਨੇ ਸਾਡੀ ਸੁਣੀ ਤੇ ਸਾਡੀ ਗਲੀ ਬਣਾਈ।
ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਕਿਸੇ ਨੇ ਅੱਜ ਤੱਕ ਸੁਣਵਾਈ ਕੀਤੀ?
ਨਹੀਂ ਜੀ, ਕੋਈ ਨਹੀਂ। ਪਹਿਲਾਂ ਵੀ ਗਲੀ ਇਹ ਪ੍ਰਾਈਵੇਟ ਹੀ ਬਣੀ ਸੀ, ਆਪੇ ਹੀ ਬਣਾਈ ਸੀ ਇਹਨਾਂ ਨੇ।
ਨਹੀਂ ਸੁਣਾਈ।
ਉਹ ਸਾਡੇ ਆਉਣ ਤੋਂ ਪਹਿਲੇ ਦੀ ਗੱਲ ਹੈ। ਸਾਨੂੰ ਇੱਥੇ ਆਇਆਂ 10 ਸਾਲ ਹੋ ਗਏ। ਉਹਨਾਂ ਨੇ ਦੱਸਿਆ ਸਾਨੂੰ ਕਿ ਅਸੀਂ ਗਲੀ ਆਪੇ ਬਣਾਈ ਹੈ, ਆਪੇ ਬਣਾਈ।
ਸਾਨੂੰ 18 19 ਸਾਲ ਹੋ ਗਏ ਇੱਥੇ ਆਇਆਂ ਨੂੰ। ਅੱਜ 18 19 ਸਾਲ, ਇਹਨਾਂ ਦੇ 14 15 ਕਿਹਾ ਸੀ ਤੇ 18 19 20 ਸਾਲ ਹੋ ਗਏ ਸਾਨੂੰ ਇੱਥੇ ਆਇਆਂ ਨੂੰ।
ਹਾਂ ਹਾਂ, ਪਹਿਲਾਂ ਵੀ ਗਲੀ ਆਪਣੇ ਆਪ ਲੋਕਾਂ ਨੇ ਬਣਾਈ
ਉਸ ਤੋਂ ਬਾਅਦ ਅੱਜ ਸਾਡੀ
ਸਰ, ਕਿਵੇਂ ਵੇਖਦੇ ਹੋ Sherry kalsi ਦੀ ਕਾਰਗੁਜ਼ਾਰੀ ਨੂੰ?
ਸੀ। ਚਲੋ, ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਸਾਡੀ ਗਲੀ ਦੀ ਸੁਣਵਾਈ ਕੀਤੀ ਹੈ।
ਕਰਦੇ ਹਾਂ ਕਿ ਅੱਜ ਉਹਨਾਂ ਨੇ ਸਾਡੀ ਗਲੀ ਦੀ ਸੁਣੀ ਹੈ ਬਸ।
ਹਾਂਜੀ, ਬਹੁਤ।